ਹਾਂਜੀ ਸਟੂਡੈਂਟਸ, ਅੱਜ ਤੋਂ ਨਵੀਂ ਸੀਰੀਜ਼ ਜਨਵਰੀ 23 ਦੇ ਕਰੰਟ ਅਫੇਅਰਸ ਕਰਾਂਗੇ ਅਸੀਂ। ਮੈਨੂੰ ਉਮੀਦ ਆ ਕਿ ਤੁਹਾਨੂੰ ਜਿਹੜੀਆਂ ਵੀਡੀਓਜ਼ ਨੇ ਉਹਨਾਂ ਤੋਂ ਫਾਇਦਾ ਮਿਲੇਗਾ। Free of cost current affairs ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਮੋਟੀਵੇਟ ਕਰੋ ਤਾਂ ਕਿ ਨਵੀਆਂ-ਨਵੀਆਂ ਵੀਡੀਓਜ਼ ਨੇ ਤੁਹਾਡੇ ਲਈ ਬਣਾਈਆਂ ਜਾ ਸਕਣ। ਕਰਦੇ ਹਾਂ ਸ਼ੁਰੂਆਤ ਸਾਡੀ ਪਹਿਲੇ MCQ ਦੀ। ਧਨੂ ਯਾਤਰਾ ਉਤਸਵ, ਸਭ ਤੋਂ ਵੱਡੇ ਓਪਨ ਏਅਰ ਥੀਏਟਰ ਫੈਸਟੀਵਲ ਦੀ ਸ਼ੁਰੂਆਤ ਹਾਲ ਹੀ ਵਿੱਚ ਕਿਸ ਰਾਜ ਵਿੱਚ ਹੋਈ ਆ? 2023 ਦੇ ਅਸੀਂ ਕਰੰਟ ਅਫੇਅਰ ਸ਼ੁਰੂ ਕਰ ਲਏ ਨੇ। ਤਾਂ ਜਿਹੜੀ ਧਨੂ ਯਾਤਰਾ ਉਤਸਵ ਆ, ਇਸ ਦੀ ਸ਼ੁਰੂਆਤ ਹੋਈ ਆ ਜੀ ਗੁਜਰਾਤ ਵਿੱਚ। ਚੋਣ ਕਮਿਸ਼ਨ ਨੇ ਨਿਮਨਲਿਖਤ ਵਿੱਚੋਂ ਕਿਸ ਲਈ ਰਿਮੋਟ VOTING ਸ਼ੁਰੂ ਕਰਨ ਦਾ ਪ੍ਰਸਤਾਵ ਕੀਤਾ ਹੈ? ਰਿਮੋਟ VOTING ਜਿਹੜੀ ਆ ਉਹ ਘਰੇਲੂ ਪ੍ਰਵਾਸੀ ਲਈ ਸ਼ੁਰੂ ਕਰਨ ਦਾ ਪ੍ਰਸਤਾਵ ਕੀਤਾ ਹੈ। ਕੇਂਦਰੀ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੇ ਭਾਰਤ ਦੇ ਕਿਸ ਰਾਜ ਜਾਂ ਯੂਟੀ ਵਿੱਚ ਜੁਆਰੀ ਪੁਲ ਦਾ ਉਦਘਾਟਨ ਕੀਤਾ? ਗੋਆ ਦੇ ਵਿੱਚ ਕੀਤਾ ਏ। 2022 ਵਿੱਚ ਸਵਦੇਸ਼ੀ ਤੌਰ ਤੇ ਵਿਕਸਿਤ ਭੁਗਤਾਨ ਐਪਲੀਕੇਸ਼ਨ ਭੀਮ ਦੀ ਡੈਸ਼ ਵਰ੍ਹੇਗੰਢ, ਕਿੰਨਵੀਂ ਵਰ੍ਹੇਗੰਢ ਹੋ ਗਈ ਭੀਮ ਐਪਲੀਕੇਸ਼ਨ ਦੀ? 6ਵੀਂ ਵਰ੍ਹੇਗੰਢ। RTI ਜਵਾਬਦੇਹੀ ਵਿੱਚ ਕਿਹੜਾ ਰਾਜ ਸੂਚਨਾ ਕਮਿਸ਼ਨ ਸਭ ਤੋਂ ਮਾੜਾ ਪ੍ਰਦਰਸ਼ਨ ਕਰ ਰਿਹਾ ਹੈ? ਤਾਮਿਲਨਾਡੂ ਜਿਹੜਾ ਸੂਚਨਾ ਕਮਿਸ਼ਨ ਆ, ਉਸ ਦਾ ਸਭ ਤੋਂ ਮਾੜਾ ਜਿਹੜਾ ਇਹ ਪਰਫਾਰਮੈਂਸ ਆ RTI ਦੇ ਤਹਿਤ। ਕਿਸ ਰਾਜ ਦੀ ਪੁਲਿਸ ਨੇ ਨਿਜਾਤ ਮੁਹਿੰਮ ਲਈ International Association of Chief of Police 2022 award ਪ੍ਰਾਪਤ ਕੀਤਾ ਹੈ? ਛੱਤੀਸਗੜ੍ਹ। ਕੋਲਕਾਤਾ ਮੈਟਰੋ ਰੇਲ ਕਾਰਪੋਰੇਸ਼ਨ ਦੇ ਅਨੁਸਾਰ ਭਾਰਤ ਦੀ ਪਹਿਲੀ ਅੰਡਰ ਵਾਟਰ ਮੈਟਰੋ ਸੇਵਾ East West Metro Corridor project ਕਿਸ ਤਾਰੀਖ ਤੱਕ ਪੂਰਾ ਹੋਣ ਦੀ ਉਮੀਦ ਹੈ? ਦਸੰਬਰ 23 ਤੱਕ ਇਸ ਦੀ ਪੂਰਾ ਹੋਣ ਦੀ ਉਮੀਦ ਆ।
ਭਾਵੇਂ ਸਾਡਾ 2024 ਚੱਲ ਰਿਹਾ ਏ, ਪਰ ਕਰੰਟ ਅਫੇਅਰਸ ਨੇ ਜਿਹੜੇ ਪਿਛਲੇ ਸਾਲ, ਡੇਢ ਸਾਲ ਦੇ ਜਾਂ 2 ਸਾਲ ਦੇ, ਸਾਨੂੰ ਜਾਣਨੇ ਬਹੁਤ ਜ਼ਰੂਰੀ ਨੇ। ਕਿਤੋਂ ਵੀ ਕੁਐਸਚਨ ਆ ਸਕਦਾ ਏ। ਅਸੀਂ ਲਗਭਗ ਸਾਰੀ MCQs cover ਕਰਾਂਗੇ ਡੇਲੀ ਬਾਈ ਡੇਲੀ ਦੇ ਵੀ, ਤਾਂ ਬਣੇ ਰਹੋ ਚੈਨਲ ਦੇ ਨਾਲ। ਨੈਕਸਟ ਕੁਐਸਚਨ ਆ ਸਾਡਾ, ਭੁਵਨੇਸ਼ਵਰ ਵਿੱਚ ਖੇਲੋ ਇੰਡੀਆ ਯੂਥ ਗੇਮਸ, ਖੇਲੋ ਇੰਡੀਆ ਯੂਥ ਗੇਮਸ ਪੁਰਸ਼ ਅੰਡਰ 18 ਕੁਆਲੀਫਾਇਰ ਖਿਤਾਬ ਕਿਸ ਰਾਜ ਨੇ ਉੜੀਸਾ ਨੂੰ 6-5 ਨਾਲ ਹਰਾ ਕੇ ਖਿਤਾਬ ਜਿੱਤਿਆ ਏ? ਅਸੀਂ ਰਾਜ ਦਾ ਨਾਮ ਦੱਸਣਾ ਏ, ਤਾਂ ਉਹ ਰਾਜ ਕਿਹੜਾ ਏ? ਮੱਧ ਪ੍ਰਦੇਸ਼ ਆ ਉਹ ਰਾਜ। 2023-25 ਦੀ ਮਿਆਦ ਲਈ ਭਾਰਤੀ ਰਿਜ਼ਰਵ ਬੈਂਕ ਦਾ ਮੱਧਮ ਮਿਆਦ ਦੀ ਰਣਨੀਤੀ ਫਰੇਮਵਰਕ, ਜਿਸ ਦਾ ਨਾਮ ਡੈਸ਼ ਸ਼੍ਰੀ ਸ਼ਕਤੀਕਾਂਤ ਦਾਸ ਦੁਆਰਾ ਲਾਂਚ ਕੀਤਾ ਗਿਆ ਸੀ। ਤਾਂ ਇਹ ਸੀਗਾ ਉਤਕਰਸ਼ 2.0। ਅੱਗੇ ਕੁਐਸਚਨ ਆ ਜੀ ਸਾਡੇ ਕੋਲ, ਬੰਗਲਾਦੇਸ਼ ਨੇ ਦਸੰਬਰ 2022 ਵਿੱਚ ਰਾਜਧਾਨੀ ਢਾਕਾ ਵਿੱਚ ਆਪਣੀ ਪਹਿਲੀ ਮੈਟਰੋ ਰੇਲ ਸੇਵਾ ਸ਼ੁਰੂ ਕੀਤੀ। ਹੇਠ ਦਿੱਤੇ ਦੇਸ਼ ਵਿੱਚੋਂ ਕਿਸ ਨੇ ਮੈਟਰੋ ਰੇਲ ਪ੍ਰੋਜੈਕਟ ਲਈ ਫੰਡ ਦਿੱਤਾ? ਕਿਸ ਨੇ ਫੰਡ ਦਿੱਤਾ ਸੀ? ਜਾਪਾਨ ਨੇ ਦਿੱਤਾ ਸੀ ਇਹ ਫੰਡ। ਅਗਲਾ ਕੁਐਸਚਨ ਆ ਸਾਡਾ, 200 ਬਿਲੀਅਨ ਡਾਲਰ ਗੁਆਉਣ ਵਾਲਾ ਪਹਿਲਾ ਵਿਅਕਤੀ ਕੌਣ ਬਣਿਆ? ਐਲਨ ਮਸਕ। ਅਗਲੇ ਸਾਲ ਵਿੱਚੋਂ ਕਿਸ ਨੂੰ ਬਾਜਰੇ ਦਾ ਅੰਤਰਰਾਸ਼ਟਰੀ ਸਾਲ, ਬਾਜਰੇ ਦਾ ਅੰਤਰਰਾਸ਼ਟਰੀ ਸਾਲ ਘੋਸ਼ਿਤ ਕੀਤਾ ਗਿਆ ਹੈ? ਤਾਂ ਸਾਡਾ ਆਨਸਰ ਕੀ ਆ? 2023 ਨੂੰ। ਭਾਰਤ ਅਤੇ ਡੈਸ਼ ਪਰਮਾਣੂ ਸੰਪਤੀਆਂ ਅਤੇ ਜੇਲ੍ਹ ਦੇ ਕੈਦੀਆਂ ਦੀਆਂ ਸੂਚੀਆਂ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਏ। ਪਾਕਿਸਤਾਨ। ਭਾਰਤ ਤੇ ਪਾਕਿਸਤਾਨ ਪਰਮਾਣੂ ਸੰਪਤੀਆਂ ਤੇ ਜੇਲ੍ਹ ਕੈਦੀਆਂ ਦੀਆਂ ਸੂਚੀਆਂ ਦਾ ਆਦਾਨ ਪ੍ਰਦਾਨ ਕੀਤਾ ਗਿਆ ਏ। ਸਾਡਾ ਅਗਲਾ ਕੁਐਸਚਨ ਹੈ ਜੀ, ਬ੍ਰਾਜ਼ੀਲ ਦੀ ਰਾਜਧਾਨੀ ਬ੍ਰਾਸੀਲੀਆ ਵਿੱਚ ਤੀਜੀ ਵਾਰ ਅਹੁਦਾ ਸੰਭਾਲਣ ਲਈ ਬ੍ਰਾਜ਼ੀਲ ਦੇ ਰਾਸ਼ਟਰਪਤੀ ਵਜੋਂ ਕਿਸ ਨੇ ਸਹੁੰ ਚੁੱਕੀ? ਲੂਇਸ ਇਨੈਸੀਓ ਲੂਲਾ ਦਾ ਸਿਲਵਾ। ਇਸ ਸਾਲ ਬੰਗਲਾਦੇਸ਼ ਵਿੱਚ ਢਾਕਾ ਸਾਹਿਤ ਉਤਸਵ ਦਾ ਕਿਹੜਾ ਸੰਸਕਰਨ ਆਯੋਜਿਤ ਕੀਤਾ ਗਿਆ ਸੀ? 10ਵਾਂ।
ਕੇਂਦਰੀ ਗ੍ਰਹਿ ਤੇ ਸਹਿਕਾਰਤਾ ਮੰਤਰੀ ਅਮਿਤ ਸ਼ਾਹ ਨੇ ਹਾਲ ਹੀ ਵਿੱਚ ਕਿਸ ਰਾਜ ਵਿੱਚ ਕੇਂਦਰੀ ਜਸੂਸ ਸਿਖਲਾਈ ਸੰਸਥਾ ਦਾ ਨੀਂਹ ਪੱਥਰ ਰੱਖਿਆ? ਕਰਨਾਟਕ। ਗਲੋਬਲ ਫੈਮਿਲੀ ਡੇ ਹਰ ਸਾਲ ਕਿਸ ਦਿਨ ਮਨਾਇਆ ਜਾਂਦਾ ਹੈ? ਗਲੋਬਲ ਫੈਮਿਲੀ ਡੇ ਕਿਸ ਦਿਨ ਮਨਾਇਆ ਜਾਂਦਾ ਹੈ? ਪਹਿਲੇ ਦਿਨ ਸਾਲ ਦੇ ਮਨਾਇਆ ਜਾਂਦਾ 1 ਜਨਵਰੀ ਨੂੰ। ਹਾਲ ਹੀ ਵਿੱਚ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਚੋਣ ਮਾਪਦੰਡ ਵਜੋਂ ਡੈਕਸਾ ਦੀ ਸਿਫਾਰਸ਼ ਕੀਤੀ ਹੈ। ਡੈਕਸਾ ਕੀ ਹੈ? ਡੈਕਸਾ ਬਾਰੇ ਤੁਸੀਂ ਕੀ ਜਾਣਦੇ ਹੋ? ਹੱਡੀਆਂ ਦੀ ਘਣਤਾ ਸਕੈਨ ਡੈਕਸਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਡੈਸ਼ ਵਿੱਚ Doctor Syama Prasad Mukherjee National Institute of Water and Sanitation ਦਾ ਉਦਘਾਟਨ ਕੀਤਾ। ਕਿਹਦੇ ਵਿੱਚ ਕੀਤਾ? ਕਿਹੜੇ ਸ਼ਹਿਰ ਦੇ ਵਿੱਚ ਕੀਤਾ ਸੀ ਇਹ? ਕੋਲਕਾਤਾ ਦੇ ਵਿੱਚ। ਨਵੀਂ ਦਿੱਲੀ ਵਿੱਚ ਰੱਖਿਆ ਖੋਜ ਤੇ ਵਿਕਾਸ ਸੰਗਠਨ ਦਰਦੋ ਹੈੱਡਕੁਆਟਰ ਨੇ ਸੰਗਠਨ ਦਾ 65ਵਾਂ ਸਥਾਪਨਾ ਦਿਵਸ ਮਨਾਇਆ, ਜੋ ਹਰ ਸਾਲ ਕਿਹੜੇ ਦਿਨ ਮਨਾਇਆ ਜਾਂਦਾ ਹੈ? ਅਸੀਂ ਇਹ ਉੱਤਰ ਦੇਣਾ ਹੈ, ਤਾਂ 1 ਜਨਵਰੀ ਨੂੰ ਮਨਾਇਆ ਜਾਂਦਾ ਹੈ। Breaking Barriers: The Story of a Dalit Chief Secretary ਕਿਤਾਬ ਦੇ ਲੇਖਕ ਦਾ ਨਾਮ ਦੱਸੋ। ਸਾਡਾ ਆਨਸਰ ਆ ਜੀ ਮਾਧਵ ਰਾਓ। ਨੈਕਸਟ ਕੁਐਸਚਨ ਆ, ਚੋਣ ਕਮਿਸ਼ਨ ਨੇ ਡੈਸ਼ ਵਿੱਚ ਵੋਟਰਾਂ ਦੀ ਗਿਣਤੀ ਨੂੰ 90 ਤੋਂ ਵੱਧ ਕਰਨ ਲਈ ਮਿਸ਼ਨ 929 ਦੀ ਸ਼ੁਰੂਆਤ ਕੀਤੀ। ਤ੍ਰਿਪੁਰਾ ਵਿੱਚ। ਕਾਫੀ ਬੋਰਡ ਆਫ ਇੰਡੀਆ ਦੇ ਅਨੁਸਾਰ 2022 ਵਿੱਚ ਭਾਰਤ ਤੋਂ ਕਾਫੀ ਦਾ ਕੁੱਲ ਨਿਰਯਾਤ ਕਿੰਨੇ ਪ੍ਰਤੀਸ਼ਤ ਵੱਧ ਕੇ 4 ਲੱਖ ਟਨ ਹੋ ਗਿਆ? 1.66%। ਭਾਰਤੀ ਕਾਨਫਰੰਸਿੰਗ ਰਾਹੀਂ, ਵੀਡੀਓ ਕਾਨਫਰੰਸਿੰਗ ਰਾਹੀਂ 108ਵੀਂ ਭਾਰਤੀ ਵਿਗਿਆਨ ਕਾਂਗਰਸ ਦਾ ਉਦਘਾਟਨ ਕਿਸ ਨੇ ਕੀਤਾ? ਵੀਡੀਓ ਕਾਨਫਰੰਸਿੰਗ ਰਾਹੀਂ ਨਰਿੰਦਰ ਮੋਦੀ ਨੇ ਕੀਤਾ। ਹਾਈਡਰੋਜਨ ਬਲੈਂਡਡ PNG project ਕਿਸ ਰਾਜ ਵਿੱਚ ਕੰਮ ਕਰਨਾ ਸ਼ੁਰੂ ਕਰਦਾ ਹੈ? ਗੁਜਰਾਤ ਵਿੱਚ। ਡੈਸ਼ ਹਾਈਡਰੋਜਨ ਸੰਚਾਲਿਤ ਟ੍ਰੇਨ ਲਾਂਚ ਕਰਨ ਵਾਲਾ ਏਸ਼ੀਆ ਦਾ ਪਹਿਲਾ ਤੇ ਦੁਨੀਆ ਦਾ ਦੂਜਾ ਦੇਸ਼ ਬਣ ਗਿਆ ਏ। ਚੀਨ। ਦੇਖੋ, ਚੀਨ ਦੀ ਚੜ੍ਹਾਈ ਹੈ। ਭਾਰਤੀ ਉਦਯੋਗ ਮੰਤਰਾਲੇ ਦੀ ਫੇਮ ਇੰਡੀਆ ਫੇਜ਼ 2 ਸਕੀਮ ਦੇ ਤਹਿਤ ਦਿੱਲੀ ਵਿੱਚ ਕਿੰਨੀਆਂ ਇਲੈਕਟ੍ਰਿਕ ਬੱਸਾਂ ਲਾਂਚ ਕੀਤੀਆਂ ਗਈਆਂ ਸਨ? ਤਾਂ ਇਹ ਡਾਟਾ ਸੀਗਾ 50, 50 ਬੱਸਾਂ ਲਾਂਚ ਕੀਤੀਆਂ ਗਈਆਂ ਸਨ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਸਿਓਮ ਪੁਲ ਦਾ ਉਦਘਾਟਨ ਕੀਤਾ ਹੈ। ਇਸ ਪੁਲ ਦਾ ਉਦਘਾਟਨ ਹੇਠ ਲਿਖੇ ਵਿੱਚੋਂ ਕਿਸ ਰਾਜ ਵਿੱਚ ਹੋਇਆ ਸੀ? ਇਸ ਪੁਲ ਦਾ ਉਦਘਾਟਨ ਸੀਗਾ ਜਿਹੜਾ ਉਹ ਅਰੁਣਾਚਲ ਪ੍ਰਦੇਸ਼ ਵਿੱਚ ਹੋਇਆ ਸੀ। ਸਿਆਚਿਨ ਵਿੱਚ ਕਾਰਜਸ਼ੀਲ ਤੌਰ ਤੇ ਤੈਨਾਤ ਹੋਣ ਵਾਲੀ ਪਹਿਲੀ ਮਹਿਲਾ ਅਧਿਕਾਰੀ ਕੌਣ ਬਣੀ?
ਕੈਪਟਨ ਸ਼ਿਵਾ ਚੌਹਾਨ। ਵਿਸ਼ਵ ਬ੍ਰੇਲ ਦਿਵਸ ਡੈਸ਼ ਨੂੰ ਚਿੰਨ੍ਹਿਤ ਕੀਤਾ ਗਿਆ। ਅੰਸ਼ਕ ਤੌਰ ਤੇ ਦੇਖਣ ਵਾਲੇ ਤੇ ਅੰਨ੍ਹੇ ਲੋਕਾਂ ਲਈ ਸੰਚਾਰ ਦੇ ਇੱਕ ਰੂਪ ਵਜੋਂ ਬ੍ਰੇਲ ਦੀ ਮਹੱਤਤਾ ਤੇ ਜ਼ੋਰ ਦਿੰਦਾ ਏ। ਸੰਯੁਕਤ ਰਾਸ਼ਟਰ 2019 ਤੋਂ ਇਸ ਦਿਨ ਨੂੰ ਮਨਾ ਰਿਹਾ ਏ। ਤਾਂ ਇਹ ਦਿਨ ਕਦੋਂ ਹੁੰਦਾ ਏ? 4 ਜਨਵਰੀ। ਆਨਲਾਈਨ ਗੇਮਿੰਗ ਲਈ ਜਾਰੀ ਡਰਾਫਟ ਨਿਯਮਾਂ ਦੇ ਅਨੁਸਾਰ ਕਿਸ ਮੰਤਰਾਲੇ ਨੇ ਫੇਸਬੁੱਕ, ਇੰਸਟਾਗ੍ਰਾਮ ਤੇ YouTube ਵਰਗੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਆਨਲਾਈਨ ਸੱਟੇਬਾਜ਼ੀ ਸਾਈਟਾਂ ਦੇ ਇਸ਼ਤਿਹਾਰਾਂ ਤੇ ਪਾਬੰਦੀ ਲਗਾਉਣ ਦਾ ਪ੍ਰਸਤਾਵ ਕੀਤਾ ਏ? ਇਲੈਕਟ੍ਰੋਨਿਕਸ ਤੇ IT ਮੰਤਰਾਲੇ ਨੇ ਕਿ ਇਹਨਾਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ, ਫੇਸਬੁੱਕ, ਇੰਸਟਾਗ੍ਰਾਮ ਤੇ YouTube, ਇਹਨਾਂ ਦੇ ਉੱਤੇ ਸੱਟੇਬਾਜ਼ੀ ਹੈ ਜਿਹੜੀ, ਉਹਨਾਂ ਦੇ ਇਸ਼ਤਿਹਾਰ ਨਾ ਪਾਏ ਜਾਣ। ਸੁਮਿਤਰਾ ਸੇਨ ਦਾ ਹਾਲ ਹੀ ਵਿੱਚ 89 ਈਅਰ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਉਹ ਕੌਣ ਸੀ? ਕੀ ਜਾਣਦੇ ਹੋ ਤੁਸੀਂ ਸੁਮਿਤਰਾ ਸੇਨ ਬਾਰੇ? ਉਹ ਇੱਕ ਗਾਇਕ ਸੀ। ਹੇਠ ਲਿਖਿਆਂ ਵਿੱਚੋਂ ਕਿਸ ਸੰਸਥਾ ਜਾਂ ਮੰਤਰਾਲੇ ਨੇ ਮੁਦਰਾ ਨੀਤੀ ਲਈ ਲਾਭਦਾਇਕ ਇਨਪੁਟਸ ਪ੍ਰਦਾਨ ਕੀਤਾ ਜਾਂ ਕਰੇਗਾ? ਭਾਰਤੀ ਰਿਜ਼ਰਵ ਬੈਂਕ। ਪ੍ਰਾਣਵਾਯੂ ਨਾਮਕ ਉਸ ਦੀਆਂ ਛੋਟੀਆਂ ਕਹਾਣੀਆਂ ਦੇ ਸੰਗ੍ਰਹਿ ਲਈ ਊੜਾਕੁਜ਼ਲ ਅਵਾਰਡ 2022 ਲਈ ਕਿਸ ਨੂੰ ਚੁਣਿਆ ਗਿਆ ਹੈ? ਸਾਡਾ ਆਨਸਰ ਕੀ ਆ? ਅੰਬਿਕਾ ਸੁਥਨ ਮਾਂਗਤ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਇੰਨੇ ਹੀ ਕੁਐਸਚਨ ਕਰਾਂਗੇ। ਨੈਕਸਟ ਵੀਡੀਓ ਲਈ ਬਣੇ ਰਹੋ ਚੈਨਲ ਦੇ ਨਾਲ। ਜਨਵਰੀ 2023 ਦੇ ਕਰੰਟ ਅਫੇਅਰਸ ਅੱਗੇ ਅਸੀਂ ਕੰਟੀਨਿਊ ਕਰਨੇ ਨੇ। ਤਾਂ ਫਿਰ ਮਿਲਦੇ ਹਾਂ। Okay, thanks.